ਸਮਾਂ ਕਾਫੀ ਜ਼ਿਆਦਾ ਹੋ ਗਿਆ। kartar singh balagan ਦੀ ਮੈਂ ਉਦੋਂ ਵੀ ਕਿਹਾ, ਉਹਦਾ ਗੀਤ ਸਿੰਘਾ ਸਾਰਾ ਟੋਟਲ ਇਹੀ ਹੈ। ਜੇ ਚੱਲਿਆ ਆਨੰਦਪੁਰ ਸ਼ਹਿਰ, ਸਿੰਘਾ ਜੇ ਚੱਲਿਆ ਆਨੰਦਪੁਰ ਸ਼ਹਿਰ, ਉੱਥੇ ਵਗਦੀ ਓ ਸਰਸਾ ਨਹਿਰ, ਆਖੀਂ ਤੈਨੂੰ ਪੈ ਜਾਏ ਕਹਿਰ, ਤੇਰੇ ਪਾਣੀ ਦੇ ਵਿੱਚ ਜ਼ਹਿਰ, ਕੀਤਾ ਨਾਲ ਗੁਰਾਂ ਦੇ ਵੈਰ। ਕਲਗੀਧਰ ਦੀਆਂ ਭਾਈ ਇਹ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨ੍ਹੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਫਿਰ ਸ਼ਬਦ ਉਹ ਵਾਰ-ਵਾਰ ਕਹਿੰਦੇ, ਸਿੰਘਾ ਜੇ ਚੱਲਿਆ ਆਨੰਦਪੁਰ ਸ਼ਹਿਰ, ਉੱਥੇ ਵਗਦੀ ਓ ਸਰਸਾ ਨਹਿਰ, ਆਖੀਂ ਤੈਨੂੰ ਪੈ ਜਾਏ ਕਹਿਰ, ਗੁਰਾਂ ਨਾਲ ਤੂੰ ਕੀਤਾ ਵੈਰ, ਤੇਰੇ ਪਾਣੀ ਦੇ ਵਿੱਚ ਜ਼ਹਿਰ। ਕਲਗੀਧਰ ਦੀਆਂ ਭਾਈ ਇਹ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨ੍ਹੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਸਿੰਘਾ ਜੇ ਚੱਲਿਆ ਚਮਕੌਰ, ਉੱਥੇ ਸੁੱਤੇ ਨੇ ਦੋ ਭੌਰ, ਧਰਤੀ ਚੁੰਮੀ ਕਰਕੇ ਗੌਰ, ਤੇਰੀ ਜਿੰਦੜੀ ਜਾਊ ਸੌਰ। ਕਲਗੀਧਰ ਦੀਆਂ ਭਾਈ ਇਹ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨ੍ਹੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਸਿੰਘਾ ਚੱਲਿਆ ਮਾਛੀਵਾੜੇ, ਉੱਥੇ ਆਖੀਂ ਕਰ ਕਰ ਹਾੜੇ, ਤੇਰੀ ਫੁੱਟ ਨੇ ਬਾਗ ਉਜਾੜੇ। ਉਹ ਸੁਣਿਓ ਇਸ ਗੱਲ ਨੂੰ, ਹੇ ਗੁਰੂ ਗੋਬਿੰਦ ਸਿੰਘ ਜੀ, ਤੇਰੇ ਬਾਗ ਨੂੰ ਸਾਡੀ ਫੁੱਟ ਮਾਰ ਗਈ ਅੱਜ। ਇਹਦਾ ਮਤਲਬ ਉਹ ਕੌਮ ਦੀ ਤਰਾਸਦੀ ਕਹਿ ਰਿਹਾ। ਸਿੰਘਾ ਚੱਲਿਆ ਮਾਛੀਵਾੜੇ, ਉੱਥੇ ਆਖੀਂ ਕਰ ਕਰ ਹਾੜੇ, ਤੇਰੇ ਫੁੱਟ ਨੇ ਬਾਗ ਉਜਾੜੇ, ਤੇਰੇ ਬਾਝ ਨਾ ਮੁੱਕਣ ਪੁਵਾੜੇ, ਤੇਰੇ ਬਾਝ ਨਾ ਮੁੱਕਣ ਪੁਵਾੜੇ। ਕਲਗੀਧਰ ਦੀਆਂ ਭਾਈ ਇਹ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨ੍ਹੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਸਿੰਘਾ ਜੇ ਚੱਲਿਆ Sarhand, ਆਪਾਂ ਇੱਥੇ ਆ ਗਏ ਹਾਂ। ਸਿੰਘਾ ਜੇ ਚੱਲਿਆ Sarhand, ਉੱਥੇ ਸੁੱਤੇ ਨੇ ਦੋ ਚੰਦ, ਆਹ ਨੇ ਕਲਗੀ ਵਾਲੇ ਦੇ ਫਰਜ਼ੰਦ। ਮੇਰੀ ਫਿਰ ਬੇਨਤੀ ਹੈ, ਸਿੰਘਾ ਜੇ ਚੱਲਿਆ Sarhand, ਉੱਥੇ ਸੁੱਤੇ ਨੇ ਦੋ ਚੰਦ, ਕਲਗੀ ਵਾਲੇ ਦੇ ਨੇ ਫਰਜ਼ੰਦ, ਦਰਸ਼ਨ ਪਾ ਕੇ ਹੋਈਂ ਆਨੰਦ। ਕਲਗੀਧਰ ਦੀਆਂ ਭਾਈ ਇਹ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨ੍ਹੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਬਸ ਅਸੀਂ ਉਹਦੀਆਂ ਬਾਤਾਂ ਪਾਉਣ ਆਏ ਸਾਂ ਜੀ, ਜਿਹਨੇ ਇੰਨਾ ਕੁਝ ਸਾਨੂੰ ਦਿੱਤਾ। ਆਪ ਸੰਗਤ ਦਾ ਬਹੁਤ ਧੰਨਵਾਦ।